ਜ਼ਿਲ੍ਹਾ ਪੁਲਿਸ ਹੁਸ਼ਿਆਰਪੁਰ ਵੱਲੋਂ ਨਸ਼ਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਸ਼ੁਰੂ ਕੀਤੀ। ਕਰਾਂਗਾ ਮੈਡਮ ਸੰਦੀਪ ਕਾਉਂਸਲਰ ਕਿ ਉਹ ਆਪਣਾ ਵਿਚਾਰ ਜਿਹੜਾ ਜਾਰੀ ਰੱਖਣ।
ਤਾਂ ਮੈਂ ਤੁਹਾਨੂੰ ਇਹ ਦੱਸ ਰਹੀ ਸੀ ਕਿ ਕਰਾਂਗੇ, ਅਸੀਂ ਉਹਨੂੰ ਚੇਂਜ ਨਹੀਂ ਕਰਾਂਗੇ। ਉਹ ਕਿਹੜੀ ਸੋਚ ਹੈ ਕਿ ਇਹ ਨਸ਼ੇੜੀ ਆ, ਅਸੀਂ ਇਹਨੂੰ ਸੈਂਟਰ 'ਚ ਭੇਜ ਦਿੰਦੇ ਆ, ਪਰ ਇਹਨੇ ਸੁਧਰ। ਕਿਵੇਂ ਐਕਸਪੈਕਟ ਕਰ ਰਹੇ ਆ ਉਸ ਵਿਅਕਤੀ ਕੋਲੋਂ ਜਿਹੜਾ ਬਿਮਾਰ ਹੈ ਕਿ ਉਹ ਸੁਧਰ ਜਾਊਗਾ? ਜਦੋਂ ਤੁਸੀਂ ਪਿਆਰ ਨਾਲ ਕਹੋਗੇ ਕਿ ਕਾਕੇ, ਅਸੀਂ ਤੇਰੇ ਨਾਲ ਖੜੇ ਆ, ਤੈਨੂੰ ਕਿਵੇਂ ਦੀ ਵੀ ਸਪੋਰਟ ਚਾਹੀਦੀ ਹੈ, ਅਸੀਂ ਮਿਲਦੀ ਹੈ, ਉਹ ਖਾਣੀ ਹੈ, ਅਸੀਂ ਤੇਰੇ ਨਾਲ ਆ, ਅਸੀਂ ਤੈਨੂੰ ਨਾਲ ਲੈ ਕੇ ਜਾਂਦੇ ਹਾਂ। ਬਟ ਇਹੋ ਜਿਹਾ ਹੁੰਦਾ ਨਹੀਂ ਉਹਨਾਂ ਦੇ ਨਾਲ ਵਤੀਰਾ। ਈਵਨ ਕਿ ਅਸੀਂ ਤਾਂ ਸਮਾਜੀ ਹਾਂ, ਉਸ ਵਿਅਕਤੀ ਦੇ ਪਰਿਵਾਰਕ ਮੈਂਬਰ ਵੀ ਇਹ ਚੀਜ਼ ਨਹੀਂ ਸੋਚਦੇ। ਉਹ ਵੀ ਕਹਿ ਦਿੰਦੇ ਕਿ ਮੈਡਮ, ਦੂਜੀ ਵਾਰੀ ਆ ਜਾਂਦੇ ਆ ਜੀ, ਫੋਨ ਨਾ ਕਰਿਓ ਸਾਨੂੰ। ਉਸ ਵਿਅਕਤੀ ਨੂੰ ਠੀਕ ਕਰਨ ਲਈ ਲੈ ਕੇ ਆ ਰਹੇ ਹਾਂ, ਇਲਾਜ ਲਈ ਲੈ ਕੇ ਆ ਰਹੇ ਹਾਂ। ਇਹ ਬਾਤ ਚੜ ਗਿਆ ਤਾਂ ਕਿਵੇਂ ਥੋੜੀ ਹੋ ਗਿਆ ਉਸ ਵਿਅਕਤੀ ਨਾਲ ਡੀਲ ਕਰਦੇ ਹਾਂ ਕਿ ਪਤਾ ਨਹੀਂ ਇਹਦੇ ਕੋਲ ਕਿੰਨੇ ਕੁ ਦਿਨ ਆ, ਅਸੀਂ ਇਹਦੇ ਨਾਲ ਅੱਛਾ ਵਿਵਹਾਰ ਕਰ ਲਈਏ। ਪਰ ਇਹਨਾਂ ਵਿਅਕਤੀਆਂ ਨੂੰ ਅਸੀਂ ਇੰਨਾ ਕੁ ਤਿਰਸਕਾਰਿਤ ਕਰਦੇ ਹਾਂ, ਉਹਨਾਂ ਨੂੰ ਜਿਉਂਦੇ ਜੀ ਮਾਰ ਦਿੰਦੇ ਹਾਂ ਤੇ ਉਹ ਖੁਦ ਕਹਿ ਦਿੰਦੇ ਕਿ ਮੈਡਮ, ਇਹਦੇ ਨਾਲੋਂ ਮਰਨਾ ਚੰਗਾ। ਅਸੀਂ ਸਮਾਜ 'ਚ ਵੀ ਚਲੇ ਗਏ ਤਾਂ ਲੋਕ ਸਾਡੇ ਤੇ ਭਰੋਸਾ ਨਹੀਂ ਕਰਦੇ। ਲੋਕ ਕਹਿ ਦਿੰਦੇ, ਅੱਛਾ ਜਾਇਆ ਆ, ਹੁਣ ਕਿੰਨੇ ਦਿਨਾਂ ਬਾਅਦ ਜਾਣਾ? ਜਦੋਂ ਇਹ ਸਵਾਲ
ਐਸਡੀਐਮ ਸਾਹਿਬ ਸੰਜੀਵ ਸ਼ਰਮਾ ਜੀ, ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਖ-ਵੱਖ ਸੀਨੀਅਰ ਅਫਸਰ ਸਾਹਿਬਾਨ ਔਰ ਸਭ ਤੋਂ ਅਹਿਮ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੱਖ-ਵੱਖ ਕੋਨਿਆਂ ਤੋਂ ਆਏ ਹੋਏ ਮੇਰੇ ਮਿੱਤਰੋ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ। ਤੁਸੀਂ ਇਸ ਸੰਪਰਕ ਪ੍ਰੋਗਰਾਮ ਜਿਹੜਾ ਸਾਡੇ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ ਅੱਜ ਸ਼ੁਰੂ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਸ਼ਾਮਿਲ ਹੋਏ ਹੋ। ਜਿਵੇਂ ਕਿ ਤੁਸੀਂ ਜਾਣਦੇ ਹੋ, ਮਾਨਯੋਗ ਸੀਐਮ ਸਾਹਿਬ ਵੱਲੋਂ ਇੱਕ ਬਹੁਤ ਵੱਡੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸੂਬੇ ਦੇ ਵਿੱਚ ਸ਼ੁਰੂ ਕੀਤੀ ਗਈ ਹੈ ਔਰ ਉਸ ਦੇ ਤਹਿਤ ਅਸੀਂ ਲਗਾਤਾਰ ਇਸ ਤਰ੍ਹਾਂ ਦੀਆਂ ਪਬਲਿਕ ਮੀਟਿੰਗਸ ਕਰਦੇ ਆ ਰਹੇ ਤਾਂ ਕਿ ਤੁਹਾਡੇ ਨਾਲ ਰਲ ਕੇ ਅਸੀਂ ਇਸ ਮੁਹਿੰਮ ਨੂੰ ਹੋਰ ਬਿਹਤਰੀ ਨਾਲ ਚਲਾ ਸਕੀਏ। ਔਰ ਮੈਂ ਦੱਸਣਾ ਚਾਹਾਂਗੀ ਕਿ ਤੁਸੀਂ
Respected Shri Naresh Arora sir, ADGP Human Rights Punjab, ਸਿਵਲ ਪ੍ਰਸ਼ਾਸਨ ਐਂਡ ਪੁਲਿਸ ਪ੍ਰਸ਼ਾਸਨ ਤੋਂ ਪਹੁੰਚੇ ਇੱਥੇ senior officers, medical officers, media persons, ਬਾਕੀ ਜੋ ਸਾਡੇ ਵਿਚਕਾਰ ਅੱਜ ਪੂਰੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚੋਂ ਇੱਥੇ ਪਹੁੰਚੇ ਨੇ ਪਤਵੰਤੇ ਸਾਰੇ ਸੱਜਣਾਂ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ, ਤੇ ਜੀ ਆਇਆਂ ਨੂੰ ਜੀ। ਜਿਹੜਾ ਕਿ ਅੱਜ ਦਾ ਪ੍ਰੋਗਰਾਮ ਹੈ, ਵੈਸੇ ਤਾਂ ਤੁਹਾਨੂੰ ਮੇਰੇ ਤੋਂ ਪਹਿਲਾਂ ਸਪੀਕਰ ਸਾਹਿਬਾਨ ਨੇ, ਮੈਡੀਕਲ ਅਫਸਰ ਨੇ, ਡੀਸੀ ਸਾਹਿਬ ਨੇ ਵੀ ਦੱਸ ਹੀ ਦਿੱਤਾ ਤੇ ਤੁਹਾਨੂੰ ਪਤਾ ਹੀ ਹੈ, ਇਹ ਮੁਹਿੰਮ ਅਸੀਂ ਇੱਕ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਉਹਨਾਂ ਦੀ ਡਾਇਰੈਕਸ਼ਨਸ ਤਹਿਤ ਪੂਰੇ ਪੰਜਾਬ ਦੇ ਵਿੱਚ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਸ਼ੇ ਨੂੰ, ਨਸ਼ੇ ਦਾ ਜਿਹੜਾ ਇੱਕ ਕੋਹੜ ਹੈ, ਜੋ ਇਹ ਮੈਨੇਸ ਹੈ, ਇਹਨੂੰ ਖਤਮ ਕਰਨ ਵਾਸਤੇ ਚਲਾਈ ਗਈ ਹੈ। ਇਹਦੇ ਵਿੱਚ 1 ਮਾਰਚ ਤੋਂ ਪਹਿਲਾਂ ਵੀ ਵੈਸੇ ਤਾਂ ਇਹ ਜੋ ਮੁਹਿੰਮ ਹੈ ਅਗੇਂਸਟ ਡਰੱਗਸ, ਇਹ ਰੈਗੂਲਰਲੀ ਚੱਲਦੀ ਰਹਿੰਦੀ ਹੈ, ਪਹਿਲਾਂ ਵੀ ਚੱਲਦੀ ਰਹੀ ਹੈ, ਬਟ 1 ਮਾਰਚ ਤੋਂ ਵਿਦ ਇੱਕ ਨਈ ਐਨਰਜੀ, ਨਈ ਊਰਜਾ ਦੇ ਨਾਲ ਅਸੀਂ ਇਹ ਮੁਹਿੰਮ ਸਟਾਰਟ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ। ਉਹਦੀ ਕੜੀ ਦੇ ਵਿੱਚ ਹੀ ਸਾਰੀ ਚੀਜ਼ਾਂ ਬਾਰੇ ਦੱਸਿਆ ਹੈ ਕਿ ਕੀ ਕੀ ਸੁਵਿਧਾਏਂ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਸਾਡੇ ਇੱਥੇ ਓਟ ਕਲੀਨਿਕਸ ਹਨ ਜਿੱਥੇ ਕਿ
ਹੁਸ਼ਿਆਰਪੁਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ, ਉਹਨਾਂ ਨੂੰ ਥੋੜ੍ਹਾ ਜਿਹਾ ਜਾਣਾ ਪਿਆ ਹੋਰ ਮੀਟਿੰਗਸ ਕਰਕੇ, ਐਸਐਸਪੀ ਸਾਹਿਬ, ਵੱਖ-ਵੱਖ ਮਹਿਕਮਿਆਂ ਦੇ ਅਫਸਰ ਸਾਹਿਬਾਨ ਔਰ ਦੂਰੋਂ ਦੂਰੋਂ ਆਏ ਹੋਏ ਪਤਵੰਤੇ ਸੱਜਣ, ਪਬਲਿਕ ਰਿਪਰੈਜ਼ੈਂਟੇਟਿਵ, ਸਰਪੰਚ, ਪੰਚ, ਕਾਉਂਸਲਰਸ, ਮੀਡੀਆ ਦੇ ਪ੍ਰਤੀਨਿਧੀ, ਤੁਸੀਂ ਸਾਰੇ ਅੱਜ ਇੱਥੇ ਇਸ ਮੀਟਿੰਗ ਦੇ ਵਿੱਚ ਇਕੱਠੇ ਹੋਏ ਹੋ। ਇਹ ਮੀਟਿੰਗ ਤੁਹਾਨੂੰ ਸਾਰਿਆਂ ਨੇ ਦੱਸਿਆ, ਸਾਰੇ ਅਫਸਰਾਂ ਨੇ ਵੀ ਦੱਸਿਆ, ਜੋ ਵਿਚਾਰ ਪ੍ਰਗਟ ਕੀਤੇ ਵੱਖ-ਵੱਖ ਏਰੀਆ ਤੋਂ ਆਏ ਸੱਜਣਾਂ ਨੇ। ਅੱਜ ਦਾ ਮਕਸਦ ਨਸ਼ਿਆਂ ਵਿਰੁੱਧ ਯੁੱਧ, ਇਹ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ। ਉਹਦੇ ਵਿੱਚ, ਇਸ ਦੇ ਵਿੱਚ ਸਾਰਿਆਂ ਦਾ ਯੋਗਦਾਨ, ਉਹਦੇ ਬਾਰੇ ਇੱਕ ਰੂਪਰੇਖਾ ਬਣਾਈ ਗਈ। ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਔਰ ਈਵਨ ਗਰਾਊਂਡ ਲੈਵਲ ਤੇ ਬਹੁਤ ਸਾਰੇ ਮੈਂਬਰਾਂ ਨੇ ਦੱਸਿਆ ਵੀ ਹੋ ਕੀ ਰਿਹਾ ਹੈ। ਮੈਂ ਤੁਹਾਨੂੰ ਇਹਦੇ ਬਾਰੇ ਕੋਈ ਗੱਲ ਨਹੀਂ ਕਰਾਂਗਾ।
ਮੈਂ ਪੰਜਾਬ ਦਾ ਪੈਦਾ ਹੋਇਆ, ਸਾਰੀ ਉਮਰ ਪੰਜਾਬ 'ਚ ਕੱਟੀ। ਮੈਂ ਬਤੌਰ, ਦੇਖੋ, ਇਨਸਾਨ ਜਦੋਂ ਬਣਿਆ, ਇਨਸਾਨ ਵੀ ਜਾਨਵਰ ਹੈ, ਬਾਕੀ ਸਾਰੇ ਵੀ ਜਾਨਵਰ ਨੇ। ਇਨਸਾਨ ਦੇ ਵਿੱਚ
ਕਿ ਮੈਂ ਨਸ਼ਾ ਰਹਿਤ ਜੀਵਨ ਬਤੀਤ ਕਰਾਂਗਾ, ਆਪਣਾ, ਆਪਣੇ ਪਰਿਵਾਰ, ਬੱਚਿਆਂ ਰੱਖਣ ਦੀ ਕੋਸ਼ਿਸ਼ ਹਮੇਸ਼ਾ ਜਾਰੀ ਰੱਖਾਂਗਾ। ਰਾਜ ਸਰਕਾਰ, ਪੁਲਿਸ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਮੁਹਿੰਮ ਦੇ ਵਿੱਚ ਕਾਨੂੰਨ ਦੀ ਮਦਦ ਹੋ ਸਕੇ। ਜੈ ਹਿੰਦ।
ਸਿਵਲ ਐਡਮਿਨਿਸਟ੍ਰੇਸ਼ਨ ਤੋਂ ਆਏ ਜਿੰਨੇ ਵੀ ਅਫਸਰਾਨ ਨੇ, ਸਭ ਨੂੰ ਦਿਲ ਤੋਂ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਬਿਜ਼ੀ ਸ਼ੈਡਿਊਲ ਚੋਂ ਇੱਕ ਕੀਮਤੀ ਸਮਾਂ ਕੱਢਿਆ ਹੈ ਅੱਜ ਇਸ ਸੰਪਰਕ ਮੀਟਿੰਗ ਦੇ ਵਿੱਚ ਆਉਣ। ਸਰ, ਤੁਹਾਡੀ ਪ੍ਰੈਜ਼ੈਂਸ ਅੱਜ ਸਭ ਦੇ ਲਈ ਇੱਕ ਗਾਈਡਿੰਗ ਲਾਈਟ ਹੈ ਕਿ ਅਸੀਂ ਇਸ ਜੰਗ ਨੂੰ ਕਿੱਦਾਂ ਜਿੱਤਣਾ ਹੈ। ਸਭ ਤੋਂ ਵੱਡਾ ਧੰਨਵਾਦ ਮੈਂ ਆਏ ਅੱਜ ਪਿੰਡ ਦੇ ਲੋਕਾਂ ਦਾ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਅੱਜ ਇਹ ਸਾਬਿਤ ਕੀਤਾ ਹੈ ਕਿ ਤੁਸੀਂ ਇਸ ਯੁੱਧ ਦੇ ਵਿੱਚ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਮੋਢਾ ਜੋੜ ਕੇ ਖੜੇ ਹੋ ਤੇ ਆਪਣੀ ਜ਼ਿੰਮੇਵਾਰੀ ਦਾ ਪੂਰਾ ਤੁਹਾਨੂੰ ਅਹਿਸਾਸ ਹੈ। ਤੁਸੀਂ ਸਾਰੇ ਬਾਕੀ ਸੁਸਾਇਟੀ ਦੇ ਮੈਂਬਰਸ ਦੇ ਲਈ ਇੱਕ ਰੋਲ ਮਾਡਲ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਧੰਨਵਾਦ ਮੈਂ ਕਰਨਾ ਚਾਹੁੰਦੀ ਹਾਂ ਮੀਡੀਆ ਦਾ, ਜਿਨ੍ਹਾਂ ਨੇ ਇਸ ਸਮਾਗਮ ਦੀ ਪੂਰੀ ਕਵਰੇਜ ਕੀਤੀ ਹੈ ਤੇ ਇਨਸ਼ੋਰ ਕੀਤਾ ਹੈ ਕਿ ਜਿਹੜੇ ਅੱਜ ਇਸ ਸਮਾਗਮ ਦੇ ਵਿੱਚ ਹਿੱਸਾ ਨਹੀਂ ਲੈ ਪਾਏ, ਉਹ ਵੀ ਤੁਹਾਡੇ ਮਾਧਿਅਮ ਦੇ ਥਰੂ ਉਹਨਾਂ ਤੱਕ ਵੀ ਸਰ ਦਾ ਸੰਦੇਸ਼ਾ ਅੱਜ ਜਾ ਸਕਿਆ। ਲਾਸਟ, ਮੈਂ ਧੰਨਵਾਦ ਕਰਦੀ ਹਾਂ ਜਿੰਨੇ ਵੀ ਸਪੋਰਟਿੰਗ ਸਰਵਿਸਿਜ਼ ਹੈ, ਫੂਡ ਦੀ, ਆਡੀਓ ਦੀ, ਜਿਨ੍ਹਾਂ ਨੇ ਇਹ ਸਰਵਿਸਿਜ਼ ਦੇ ਕੇ ਇਸ ਸਮਾਗਮ ਨੂੰ ਦੀ ਪੂਰੀ ਸਕਸੈਸਫੁਲ ਬਣਾਇਆ ਹੈ ਇਸ ਸਮਾਗਮ ਨੂੰ। ਅੰਤ ਦੇ ਵਿੱਚ ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਮਿਲ ਕੇ ਉਹਨਾਂ ਨੂੰ ਸੁਨਹਿਰਾ ਭਵਿੱਖ ਦੇਣਾ ਹੈ। ਇਸ ਦੇ ਵਿੱਚ ਪਬਲਿਕ ਦਾ ਸਭ ਤੋਂ ਵੱਡਾ ਰੋਲ ਹੈ। ਅਸੀਂ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਐਡਮਿਨਿਸਟ੍ਰੇਸ਼ਨ ਅਤੇ ਤੁਸੀਂ ਰਲ ਕੇ ਆਪਣੇ ਬੱਚਿਆਂ ਨੂੰ ਸੁਨਹਿਰਾ ਭਵਿੱਖ ਦੇਣਾ ਹੈ ਤੇ ਉਹਨਾਂ ਤੱਕ ਇਹ ਸੰਦੇਸ਼ਾ ਪਹੁੰਚਾਉਣਾ ਹੈ ਕਿ ਨਸ਼ਿਆਂ ਨਾਲ ਤੋੜੋ ਆੜੀ, ਜ਼ਿੰਦਗੀ ਦੇ ਨਾਲ ਜੋੜੋ ਯਾਰੀ। ਧੰਨਵਾਦ ਸਭ, ਇੱਕ ਵਾਰੀ ਫੇਰ ਸਭ।
ਕੀਤੇ ਹੋਏ ਨਸ਼ਿਆਂ ਵਿਰੁੱਧ ਯੁੱਧ ਦੇ ਪ੍ਰੋਗਰਾਮ ਦੇ ਅਧੀਨ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅਸੀਂ ਸੰਪਰਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਅਫਸਰਾਂ ਤੇ ਵੱਖ-ਵੱਖ ਪਿੰਡਾਂ ਤੋਂ ਔਰ ਸ਼ਹਿਰਾਂ ਤੋਂ ਆਏ ਹੋਏ ਪਤਵੰਤੇ ਸੱਜਣ, ਸਰਪੰਚ, ਪੰਚ ਸਾਹਿਬਾਨ, ਵੱਖ-ਵੱਖ ਮੀਡੀਆ ਦੇ ਨੁਮਾਇੰਦੇ ਔਰ ਸਾਰੇ ਇਹਦੇ ਵਿੱਚ ਸ਼ਾਮਲ ਹੋਏ ਹਨ। ਇਸ ਮੀਟਿੰਗ ਦਾ ਮਕਸਦ ਲੋਕਾਂ ਨਾਲ 1 ਟੂ 1 ਅਸੀਂ ਲਾਇਜ਼ਨ ਬਣਾਉਣਾ ਔਰ ਕੋਆਰਡੀਨੇਸ਼ਨ ਇਸ ਮੁਹਿੰਮ ਨੂੰ ਸਕਸੈਸਫੁਲ ਬਣਾਉਣ ਵਾਸਤੇ ਕਰਨ ਵਾਸਤੇ ਕੀਤੀ ਜਾ ਰਹੀ ਹੈ। ਨਸ਼ਾ ਵਿਰੁੱਧ ਯੁੱਧ ਦੇ ਵਿੱਚ ਅਸੀਂ ਐਨਫੋਰਸਮੈਂਟ ਦੇ ਤੌਰ ਤੇ ਪੁਲਿਸ ਡੇਲੀ ਬੇਸਿਸ ਦੇ ਉੱਪਰ ਵੱਖ-ਵੱਖ ਜਿਹੜੀ ਸਪਲਾਈ ਚੇਨ ਹੈ, ਉਹਨੂੰ ਖਤਮ ਕਰਨ ਲਈ ਅਸੀਂ ਰੇਡਸ ਕਰਦੀ ਹੈ, ਡਰੱਗ ਪੈਡਲਰਸ, ਡਰੱਗ ਸਪਲਾਇਰਸ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਿਆ ਜਾ ਰਿਹਾ ਹੈ, ਉਹ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। ਪਰ ਇਹਦੇ ਨਾਲ ਨਾਲ ਸਾਨੂੰ ਜਿਹੜੀ ਬੱਚਿਆਂ ਦੇ ਵਿੱਚ ਔਰ ਈਵਨ ਐਜ਼ ਏ ਸਿਟੀਜ਼ਨ ਪੰਜਾਬ ਦੇ ਅਵੇਅਰਨੈਸ ਇਸ ਬਿਮਾਰੀ ਬਾਰੇ ਔਰ ਉਹਦੇ ਵਾਸਤੇ ਹਰ ਇਨਸਾਨ ਦੀ, ਹਰ ਨਾਗਰਿਕ ਦੀ ਜਿਹੜੀ ਲੋੜ ਹੈ, ਉਹਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ, ਉਹਦੇ ਲਈ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਔਰ ਇਸ ਸੰਪਰਕ ਪ੍ਰੋਗਰਾਮ ਦਾ ਮਕਸਦ ਵੀ ਇਹੀ ਹੈ ਵੀ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ, ਪੰਜਾਬੀਆਂ ਦੇ ਸਹਿਯੋਗ ਦੇ ਨਾਲ ਇਸ ਕੋਹੜ ਨੂੰ, ਜਿੱਦਾਂ ਅਸੀਂ ਅੱਤਵਾਦ ਨੂੰ ਖਤਮ ਕੀਤਾ, ਉਸੇ ਤਰ੍ਹਾਂ ਇਹ ਬਿਮਾਰੀ ਨੂੰ ਵੀ ਅਸੀਂ ਖਤਮ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। ਤਾਂ ਇਸੇ ਦੌਰਾਨ ਹੀ ਇਸ ਸੰਪਰਕ ਮੀਟਿੰਗ ਵਿੱਚ ਅਸੀਂ ਇਹੀ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਉਹ ਹਰ ਲੈਵਲ ਤੇ ਆਪਣਾ ਇਸ 'ਤੇ ਯੋਗਦਾਨ ਪਾਉਣ, ਇਨਫੋਰਮੇਸ਼ਨ ਬਾਰੇ ਜਾਂ ਪਰਸਨਲ ਉਹਨਾਂ ਦੇ ਗਰਾਊਂਡ ਲੈਵਲ ਤੇ ਇਨੀਸ਼ੀਏਟਿਵਸ ਦੇ ਬਾਰੇ, ਤਾਂ ਕਿ ਅਸੀਂ ਨਸ਼ਿਆਂ ਤੋਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕੀਏ।
ਸਰ, ਇਹ ਜਿਹੜੇ ਛੋਟੇ ਨਸ਼ਾ ਕਰਦੇ
ਇੱਕ ਬੰਦਾ ਜਿਹੜਾ ਐਡਿਕਟ ਹੁੰਦਾ ਛੋਟੇ ਲੈਵਲ ਤੇ, ਉਸ ਦੇ ਲਈ ਇੱਕ ਰੀਹੈਬਿਲਿਟੇਸ਼ਨ ਦੀ ਪਾਲਿਸੀ ਵੱਖਰੇ ਤੌਰ ਤੇ ਬਣਾਈ ਜਾਂਦੀ ਹੈ। ਔਰ ਜਿਹੜੇ ਲਾਰਜ ਸਕੇਲ ਜਿਨ੍ਹਾਂ ਨੇ ਇਹਨੂੰ ਬਿਜ਼ਨਸ ਬਣਾਇਆ ਹੋਇਆ, ਆਪਣੀ ਸਪਲਾਈ ਕਰਦੇ ਨੇ, ਪੁਲਿਸ ਕੋਸ਼ਿਸ਼ ਕਰਦੀ ਹੈ ਵੀ ਅਸੀਂ ਜਦੋਂ ਵੀ ਕੋਈ ਸਾਨੂੰ ਰਿਕਵਰੀ ਹੁੰਦੀ ਹੈ, ਉਹਦੇ ਬੈਕਵਰਡ ਫਾਰਵਰਡ ਲਿੰਕੇਜ ਅਸੀਂ ਕਰਕੇ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਕਿੱਥੋਂ ਆਇਆ ਸਮਾਨ, ਕਿਹਦੇ ਕੋਲ ਜਾਣਾ ਸੀ, ਪਿੱਛੋਂ ਕਿੱਥੋਂ ਆਇਆ, ਹੋਰ ਕਿੱਥੋਂ ਆਇਆ, ਤਾਂ ਉਹਨਾਂ ਨੂੰ ਅਸੀਂ ਫੜਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੀ ਪਬਲਿਕ ਪਰਸੈਪਸ਼ਨ ਦੇ ਵਿੱਚ ਛੋਟੀ ਜਿਹੀ ਪ੍ਰੋਬਲਮ ਇਹ ਹੁੰਦੀ ਹੈ, ਕਿਉਂਕਿ ਫੜਿਆ ਉਹਦੇ ਕੋਲ ਜਾਂਦਾ ਜਿਹੜਾ ਜਿਹਦੇ ਹੱਥ ਦੇ ਵਿੱਚ ਹੈ, ਉਹ ਆਇਆ ਕਿੱਥੋਂ ਹੈ ਉਹਨੂੰ ਲੋਕਾਂ ਨੂੰ ਪਤਾ ਨਹੀਂ ਲੱਗਦਾ। ਪਰ ਅਸੀਂ ਜਦੋਂ ਕੇਸ ਰਜਿਸਟਰ ਕਰਦੇ ਹਾਂ ਤਾਂ ਅਸੀਂ ਉਹਨਾਂ ਲੋਕਾਂ ਤੱਕ ਵੀ ਪਹੁੰਚਦੇ ਹਾਂ ਔਰ ਉਹਨਾਂ ਜਿੱਥੇ ਕਮਰਸ਼ੀਅਲ ਰਿਕਵਰੀਜ਼ ਹੁੰਦੀਆਂ ਨੇ ਜਾਂ ਈਵਨ ਫਿਰ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਪ੍ਰੋਵੀਜ਼ਨ ਹੈ ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚ ਕਰਨ ਦਾ, ਫੋਰਫੀਟ ਕਰਨ ਦਾ। ਸੋ ਅਸੀਂ ਜੱਜ ਸਾਹਿਬਾਨ ਤੋਂ ਆਰਡਰ ਲੈ ਕੇ ਉਹਨਾਂ ਦੀ ਪ੍ਰਾਪਰਟੀ ਨੂੰ ਫੋਰਫੀਟ ਕਰਨ ਬਾਰੇ ਵੀ ਉਹ ਜਿਹੜੀ ਕਾਰਵਾਈ ਹੈ ਕਾਨੂੰਨ ਮੁਤਾਬਕ ਉਹ ਅਸੀਂ ਕਾਰਵਾਈ ਕਰਦੇ ਹਾਂ, ਤਾਂ ਕਿ ਇਸ ਦੇ ਨਾਲ ਜਿਹੜੇ ਇਹ ਮਾੜੇ ਕੰਮ ਕਰਦੇ ਨੇ, ਜਿਨ੍ਹਾਂ ਨੇ ਇਹਨੂੰ ਆਪਣਾ ਬਿਜ਼ਨਸ ਬਣਾ ਲਿਆ, ਬਿਜ਼ਨਸ ਤੋਂ ਫਾਇਦਾ ਕੀ ਹੁੰਦਾ ਵੀ ਮੇਰਾ ਪ੍ਰੋਫਿਟ ਕੀ ਹੋਇਆ। ਅਸੀਂ ਇਹ ਜਿਹੜੀ ਪ੍ਰਾਪਰਟੀ ਫੋਰਫੀਟ ਕਰਦੇ ਹਾਂ, ਉਹਦਾ ਮਕਸਦ ਹੈ ਵੀ ਉਹਨਾਂ ਦੇ ਪ੍ਰੋਫਿਟ ਤੇ ਸੱਟ ਮਾਰਨਾ, ਤਾਂ ਕਿ ਉਹ ਹੋਰ ਬਿਜ਼ਨਸ 'ਚ ਜਾਣ। ਜਿਹੜੀਆਂ ਵੱਡੀਆਂ ਮੱਛੀਆਂ ਤੁਸੀਂ ਕਹਿੰਦੇ ਹੋ, ਇਹਨਾਂ ਦੇ ਬਿਜ਼ਨਸ ਇੰਟਰਸਟ ਜਦੋਂ ਹਰਟ ਹੁੰਦੇ ਨੇ ਔਰ ਉਹ ਫੜੇ ਜਾਂਦੇ ਨੇ ਔਰ ਇਹਨਾਂ ਨੂੰ ਸਜ਼ਾਵਾਂ ਵੀ ਹੁੰਦੀਆਂ ਨੇ, ਤੇ ਉਸ ਤਰ੍ਹਾਂ ਇਹ ਸਾਰੇ ਪੱਧਰ ਦੇ ਉੱਤੇ ਸਾਨੂੰ ਇਹ ਲੋੜ ਹੈ। ਅਸੀਂ ਹਰ ਫਰੰਟ ਦੇ ਉੱਤੇ ਵੱਖ-ਵੱਖ ਸਕੀਮ ਬਣਾ ਕੇ ਵੱਖ-ਵੱਖ ਲੋਕਾਂ ਦੇ ਸਹਿਯੋਗ ਨਾਲ ਉਹਦੇ 'ਚ ਕੰਮ ਕਰਦੇ ਹਾਂ।
ਪੰਜਾਬ 'ਚ ਹੁਣ ਤੱਕ ਕਿੰਨੇ